ਹਾਂਜੀ ਵੀਰੇ, ਕੀ ਹਾਲ ਚਾਲ ਆ ਤੁਹਾਡੇ ਸਾਰਿਆਂ ਦੇ? ਹੋਰ ਉਮੀਦ ਕਰਦੇ ਆ ਬਾਈ ਸਾਰੇ ਵਧੀਆ ਹੋਵੋਗੇ। ਅੱਜ ਬਾਈ ਅਸੀਂ ਆਏ ਸੀਗੇ ਆਪਣੇ ਭੁੱਚੋ ਮੰਡੀ ਕਿਸਾਨ ਮੇਲੇ ਤੇ। ਬਹੁਤ ਵੱਡਾ ਬਾਈ ਮੇਲਾ ਵਾ, ਬਹੁਤ ਭਾਰੀ ਇਕੱਠ ਆ, ਤੁਹਾਨੂੰ ਦਿਖਾਉਣੇ ਆ। ਬਾਕੀ ਅੰਦਰ ਸਟਾਲ ਸਟੂਲ ਲੱਗੇ ਹੋਏ ਆ, ਸਾਰਾ ਦਿਖਾਉਣੇ ਆ, ਮਸ਼ੀਨਰੀ ਨਵੀਂ ਕਿਹੜੀ ਆਈ ਆ, ਸਾਰਾ ਕੁਝ। ਬਸ ਜੁੜੇ ਰਹੋ ਵੀਡੀਓ ਦੇ ਨਾਲ। ਲਓ ਵੀਰੇ, ਮੇਨ ਗੇਟ ਤੇ ਐਂਟਰੀ ਕਰ ਲਈ ਆਪਾਂ, ਚੱਲਦੇ ਆ ਅੰਦਰ, ਦਿਖਾਉਣੇ ਆ ਬਾਈ ਤੁਹਾਨੂੰ। ਇਕੱਠ ਬਹੁਤ ਜ਼ਿਆਦਾ ਭਾਰੀ ਆ। ਇੱਧਰ ਦੇਖ ਲਓ ਆਪਣੇ ਬਾਈ ਫਰੂਟਾਂ ਦੇ ਵੀ ਲੱਗੇ ਹੋਏ ਆ ਤੇ ਐਪਲ ਬੇਰ ਦਾ, ਰੈੱਡ ਐਪਲ ਦਾ, ਡਾਇਮੰਡ ਅਮਰੂਦ, ਸਾਰਾ ਹੀ ਆ ਬਾਈ, ਬਹੁਤ ਵੈਰਾਈਟੀ ਆ। ਆ ਲੀਚੀ ਦਾ, ਇੱਧਰ ਡਰੈਗਨ ਫਰੂਟ ਸਾਰੇ ਆ ਗਏ ਬਾਈ। ਆਦੇ ਮੇਲਾ ਵੀ ਬਾਈ ਬਹੁਤ ਭਰਿਆ। ਹੁਣ ਤੁਹਾਨੂੰ ਦਿਖਾਉਣੇ ਆਪਾਂ ਸਾਰੀਆਂ ਸਟਾਲਾਂ ਤੇ ਜਾ ਕੇ ਰੇਟ ਵਗੈਰਾ ਸਾਰੀਆਂ ਚੀਜ਼ਾਂ ਦਿਖਾਉਣੇ ਆ ਬਾਈ ਸਾਰਾ ਘੁੰਮ ਕੇ। ਇੱਧਰ ਬਾਈ ਖੂਨਦਾਨ ਕੈਂਪ ਲੱਗਿਆ ਵਾ ਬਾਈ। ਆ ਤਿੰਨ ਲੱਖ ਦਾ ਟਾਇਰ ਆ, ਦੇਖ ਲਓ, ਆ ਖੜਾ ਵਾ ਤਿੰਨ ਲੱਖ, ਦੇਖ ਲਓ ਲੱਗਦਾ। ਯਾਨੀ ਕਿ ਜਿਵੇਂ ਉੱਥੇ ਮੇਲੇ ਤੇ ਹੈ ਨਾ ਬੀਜੇ ਫਾਰਮ ਵਾਲੇ ਦਾ ਟਰੈਕਟਰ ਸੀ, ਉਹ ਕਹਿੰਦੇ ਤਾਂ ਟਾਇਰ ਨੂੰ ਦੇਖਦੇ ਆ ਸਾਰੇ। ਆਹ ਦੇਖ ਲਓ ਬਾਈ ਆਪਣੇ ਪੁਰਾਣੀਆਂ ਚੱਕੀਆਂ, ਚਰਖੇ, ਮਧਾਣੀਆਂ, ਦੇਖ ਲਓ ਸਾਰਾ ਕੁਝ ਆ। ਆਹ ਦੇਖ ਲਓ ਸਾਰੀਆਂ ਪੁਰਾਣੀਆਂ ਬਾਈ ਸਪੀਕਰ ਸਪੂਕਰ ਪੁਰਾਣੇ, ਪੱਥਰ ਵਾਲੇ ਮੰਜੇ ਜੋੜੇ ਸਪੀਕਰ ਜਿਵੇਂ ਅੱਗੇ ਵੱਜਦੇ ਹੁੰਦੇ- ਚੱਲਦੇ ਸੀ। ਆਹ ਦੇਖ ਲਓ ਪੁਰਾਣੀ ਬਾਈ ਜੀਪ ਖੜੀ ਆ। ਪੁਰਾਣੇ ਪੰਜਾਬ ਤੇ ਅਸਲ ਪੰਜਾਬ ਦੀ ਝਲਕ। ਲਓ ਬਾਈ ਮੇਲਿਆਂ ਦੀ ਸ਼ਾਨ ਹਿੰਦੁਸਤਾਨ ਮੋਹਰਾ ਝੋਟਾ, ਕਰੋ ਚੈੱਕ, ਦਿਖਾਉਣੇ ਆ ਤੁਹਾਨੂੰ।
ਯਾਰ ਮਿਲਣਗੇ ਬਾਈ, ਠੀਕ ਆ ਯਾਰ।
ਕਿੰਨੀ ਉਮਰ ਆ ਬਾਈ ਇਹਦੀ?
ਚਾਰ ਸਾਲ ਤਿੰਨ ਮਹੀਨੇ।
ਠੀਕ ਆ, ਚਾਰ ਸਾਲ ਤਿੰਨ ਮਹੀਨੇ, ਠੀਕ ਆ ਵੀਰੇ।
ਪਿੰਡ ਕਿਹੜੇ ਬਈ ਤੇਰਾ?
ਪਿੰਡ ਸੂਆ ਬਈ, ਰਹਿੰਦੇ ਕੋਟ ਬਖਤੂ ਤੋਂ। ਕੋਟ ਬਖਤੂ।
ਮੱਝ ਕ੍ਰੋਸ ਕਰਦਾ ਕਿ ਵਜਨ?
ਨਹੀਂ ਨਹੀਂ ਬਈ।
ਮੱਝ ਨਹੀਂ ਕ੍ਰੋਸ ਕਰਦਾ।
ਮੱਝ ਨਹੀਂ, ਕੱਲਾ ਸੀਮਨ ਹੀ ਕੱਢਦੇ। ਸੀਮਨ ਬਈ ਅੰਤਰਰਾਸ਼ਟਰੀ ਚੈਂਪੀਅਨ ਆ ਲਗਾਤਾਰ, ਇਹ ਅੰਤਰਰਾਸ਼ਟਰੀ ਚੈਂਪੀਅਨ ਲਗਾਤਾਰ ਕਈ ਕਈ ਗੇੜੇ ਹੋ ਗਏ।
ਮੋਬਾਈਲ ਤੇ ਆਉਂਦਾ ਹੁੰਦਾ।
ਹਾਂ।
ਕਿਹੜਾ ਸੀਮਨ ਆ, ਕਿਹੜਾ ਹੈ?
ਐਮ ਉਨੱਤੀ ਦਾ ਬਈ ਇਹ।
ਕਿ ਕਿਹੜੇ ਪਿੰਡੋਂ ਮਿਲਦਾ?
ਕੋਟ ਬਖਤੂ ਮਿਲ ਜਾਂਦਾ ਨਿੱਕਾ।
ਦੇਖ ਲਓ ਬਾਈ ਪੂਰਾ ਚੰਗੀ ਸੰਭਾਲ ਨਾਲ ਰੱਖਿਆ ਹੋਇਆ ਬੰਦਿਆਂ ਦਾ, ਦੇਖ ਲਓ ਸ਼ੌਂਕ ਨਾਲ ਰੱਖਿਆ ਹੋਇਆ ਪੂਰਾ, ਦੇਖ ਲਓ। ਲਓ ਬਾਈ ਬੱਕਰੇ ਚੈੱਕ ਕਰੋ, ਆਹ ਦੇਖੋ ਇੱਧਰ ਬਾਈ।
ਆ ਲੱਕ ਤੇ ਘਰ ਆਉਂਦਾ ਘੱਟੋ ਘੱਟ ਇੰਨਾ।
ਸਹੀ ਗੱਲ ਆ, ਪੂਰਾ ਨਰੋਆ ਵਾ।
ਆ ਇੱਧਰ ਵੀ ਬਾਈ ਉਹਨਾਂ ਦੀਆਂ। ਬਾਕੀ ਕਰੋ ਚੈੱਕ ਬਾਈ ਬੱਕਰੀਆਂ, ਐਨ ਪੂਰੀ ਹਾਈ ਕੁਆਲਿਟੀ ਆ ਬਾਈ, ਦੇਖੋ ਚਮਕਦੀਆਂ ਨਾ ਪੂਰੀਆਂ। ਬਾਕੀ ਇੱਧਰ ਵੀ ਬਾਈ ਕਰੋ ਚੈੱਕ।
ਬੱਕਰੀਆਂ ਨੇ ਤੇ ਬਾਈ ਦਾ ਨਾਮ ਵੀ ਬਹੁਤ ਵੱਡਾ, ਪੁਰਾਣੇ ਅੱਜ ਦੀ ਸਾਰੇ ਜਾਣਦੇ ਆ ਬਾਈ ਦੇਵ ਬਾਈ ਨੂੰ। ਤੇ ਇਹ ਮੰਡੀ ਵੀ ਲਾਉਂਦੇ ਹੁੰਦੇ ਸੀਗੇ ਪਹਿਲਾਂ ਲਹਿਰੇ ਲਹਿਰੇ ਬੇਗੇ, ਤੇ ਅੱਜ ਇੱਥੇ ਮੇਲਾ ਸੀਗਾ ਬਾਈ, ਕਿਸਾਨ ਮੇਲਾ, ਤਾਂ ਉੱਥੇ ਬਾਈ ਪਹੁੰਚੇ ਸੀ ਆਪਦਾ ਮਾਲ ਲੈ ਕੇ। ਤਾਂ ਇਹਨਾਂ ਦਾ ਆਪਾਂ ਤੁਹਾਨੂੰ ਸ਼ੌਂਕ ਦਿਖਾਉਂਦੇ ਆ ਬੱਕਰੀਆਂ ਦਾ। ਤੇ ਆਹ ਬੱਕਰਾ ਬਹੁਤ ਚੰਗਾ ਬਾਈ। ਬਾਈ ਸਤਿ ਸ੍ਰੀ ਅਕਾਲ ਗੱਗੀ।
ਸਤਿ ਸ਼੍ਰੀ ਅਕਾਲ ਬਈ।
ਤੇ ਇਹ ਬਾਈ ਊਂ ਤਾਂ ਤੁਹਾਡਾ ਹਨਾ ਸਾਰੇ ਹੀ ਜਾਣਦੇ ਆ ਵੀ ਬਹੁਤ ਪੁਰਾਣਾ ਕੰਮ ਆ, ਵੀ ਤੁਹਾਡੇ ਡੈਡੀ ਕਰਦੇ ਸੀ ਹਨਾ।
ਹਾਂ ਬਈ,
ਹਾਂ ਦੇਖੋ, ਸ਼ੌਂਕ ਵੀ ਤੁਹਾਡੇ ਡੈਡੀ ਨੂੰ ਸੀਗਾ ਕਿ ਇਦੋਂ ਵੀ ਪਹਿਲਾਂ ਹੈਗਾ ਸੀਗਾ?
ਸ਼ੌਂਕ ਮੇਰੇ ਡੈਡੀ ਨੂੰ ਸੀਗਾ ਬਈ।
ਠੀਕ ਹੈ, ਇਦੋਂ ਪਹਿਲਾਂ ਨਹੀਂ ਸੀ।
ਹਾਂ, ਇਹਦੋਂ ਸ਼ੁਰੂ ਤੋਂ ਹੀ ਰੱਖਦੇ ਨਾ, ਉਹ ਛੋਟੇ ਹੁੰਦੇ ਤੋਂ ਹੀ ਜਾਨਵਰ ਰੱਖਦੇ ਰਹੇ ਆ।
ਠੀਕ ਆ।
ਹਾਂ ਜੀ।
ਦਿਖਾਈ ਬਾਈ ਪੂਰਾ ਦਿਖਾਈ ਬੱਕਰਾ ਐ ਕਰਕੇ ਟੇਢਾ ਜਾ, ਉਧਰੋਂ ਮਾਂਗਰ ਨਹੀਂ ਕਰਨੀ ਹੈਗੀ।
ਕੀਮਤ ਤਾਂ ਫਿਰ ਜਿਹੀ ਚੀਜ਼ ਆ, ਉਹ ਜਿਹਾ ਮੁੱਲ ਲੱਗਣਾ।
ਬਾਈ ਬੱਕਰਾ ਦੇਖ ਲਓ ਪਹਿਲਾਂ, ਬਾਕੀ ਗੱਲਬਾਤ।
ਅੱਡੋ ਅੱਡੀ ਬੱਚਿਆਂ ਦੇ ਹਿਸਾਬ ਨਾਲ
ਪੂਰਾ ਬਾਈ ਨਰੋਆ ਬੱਕਰਾ, ਦੇਖ ਲਓ।
ਇਹਦਾ ਮੁੱਲ ਹਾਲ ਤੱਕ ਲਾਏ ਆਪ ਕਰਿਆ ਨਹੀਂ ਉਹ।
ਸ਼ੌਂਕ ਸ਼ੌਂਕ ਦੀ ਗੱਲ ਆ ਬਾਈ। ਲਓ ਬਾਈ ਕਬੂਤਰ, ਮੁਰਗੇ ਆ ਛੋਟੇ ਆਪਣੀਆਂ ਚਿੜੀਆਂ ਦੇਖੋ ਬਾਈ ਕਿੰਨੇ ਸੋਹਣੇ ਆ ਜਾਨਵਰ ਯਾਰ। ਆਹ ਚਿੜੀਆਂ ਦੇਖੋ ਕਿੰਨੀਆਂ ਸੋਹਣੀਆਂ ਨੇ ਯਾਰ। ਆਹ ਦੇਖੋ ਆ ਚਕੋਰਾਂ ਨੇ ਥੱਲੇ ਬਾਈ। ਹੁਣ ਬਾਈ ਪਿੱਛੇ ਆਪਾਂ ਜਾਨਵਰਾਂ ਵੱਲੋਂ ਆ ਗਏ, ਉਧਰ ਜਾਨਵਰ ਸੀਗੇ ਆਪਣੇ। ਇੱਧਰ ਦੇਖ ਲਓ ਆਹ ਮਾਰਬਲ ਵਗੈਰਾ ਹਰੇਕ ਆਈਟਮ ਹੀ ਆ ਯਾਰ ਇਹ ਤਾਂ ਬਾਈ। ਕਿਹੜੀ ਇਹ ਹੈਗੀ ਆ ਬਾਈ? ਸੋਨਾਲੀਕਾ। ਇੱਧਰ ਬਾਈ ਸੋਨਾਲੀਕਾ ਵਾਲਿਆਂ ਦੇ ਪਲਾਓ ਆ ਗਏ, ਰੋਟਾਵੇਟਰ, ਪਰੇ ਸੁਪਰ ਸੀਡਰ ਆ ਗਿਆ, ਮਲਚਰ ਆ ਗਿਆ। ਕਰੋ ਚੈੱਕ, ਬਹੁਤ ਬਾਈ ਭਾਰੀ ਇਕੱਠ ਆਉ ਵੀ। ਤੇ ਬਾਕੀ ਆਈਟਮ ਹਰੇਕ ਆ, ਤੁਹਾਨੂੰ ਜੁੜੇ ਰਹੋ, ਸਾਰੀ ਦਿਖਾਉਨੇ ਆ। ਆ ਪਾਰਸ ਨਿਊਟ੍ਰੀਸ਼ਨ ਆ ਗਏ। ਆ ਇੱਧਰ ਬਾਈ ਐਸਰ ਵਾਲਿਆਂ ਦੇ ਆ ਕੇ ਦੇਖ ਲਓ ਟਰੈਕਟਰ ਆ ਵੀ, ਇਹਨਾਂ ਨੇ ਚਾਰ ਸੌ ਪਚਾਸੀ ਬਾਈ ਹੁਣ ਫੋਰ ਵੀਲ ਦੇ ਵਿੱਚ ਆ ਗਿਆ। ਉਹ ਨਵਾਂ ਆ ਗਿਆ ਚਾਰ ਸੌ ਤਿੰਨ ਸੌ ਤੇਤੀ ਐਸਰ। ਤੇ ਇੱਧਰ ਫੇਰ ਬਾਈ ਆ ਗਿਆ ਪੰਜ ਸੌ ਇਕਵੰਜਾ ਫੋਰ ਵੀਲ ਦੇ ਵਿੱਚ ਆ ਗਿਆ, ਦੇਖੋ ਨਵੇਂ ਕੱਢਤੇ। ਇੱਧਰ ਬਾਈ ਗਰਵਾਜ ਵਾਲਿਆਂ ਦਾ ਆ ਗਿਆ, ਤੇ ਗਰਵਾਜ ਵਾਲਿਆਂ ਦਾ ਆਪਣੇ ਪਰਾਲੀ ਬੰਨਣ ਵਾਲੀਆਂ ਗੱਠਾਂ ਵਾਲਾ। ਤੇ ਆ ਐਗਰੀ ਕਿੰਗ ਦਾ ਟਰੈਕਟਰ ਆ ਗਿਆ, ਦੇਖੋ ਕਰੋ ਚੈੱਕ ਫੋਰ ਵੀਲ ਦੇ ਵਿੱਚ ਬਾਈ। ਇੱਧਰ ਆ ਟੂ ਵੀਲ ਦੇ ਵਿੱਚ ਆ ਗਿਆ। ਤੇ ਆਪਣੇ ਅੱਠ ਲੱਖ ਦਾ ਮੇਲੇ ਕਰਕੇ ਆਫਰ ਆ, ਉਹ ਸਾਢੇ ਅੱਠ ਲੱਖ ਦਾ ਵਾ। ਆ ਕਟਰ ਆ ਗਿਆ ਇਹਨਾਂ ਦਾ, ਰੋਟਾਵੇਟਰ ਆ ਗਿਆ, ਆ ਮਲਚਰ ਆ ਗਿਆ, ਪਰ ਇਹ ਆ ਸੁਪਰ ਸੀਡਰ ਆ ਗਿਆ। ਕਰੋ ਚੈੱਕ ਵੀਰੇ। ਇਹ ਹੈਗਾ ਵੀਰੇ ਦਸ ਲੱਖ ਚਾਲੀ ਹਜ਼ਾਰ ਦਾ ਮੇਲੇ ਕਰਕੇ, ਉਹ ਦਸ ਅੱਸੀ ਦਾ ਵਾ। ਇੱਧਰ ਵੀਰੇ ਆ ਗਿਆ ਆਪਣੇ ਮਾਸਟਰ ਮਾਈਂਡ ਵਾਲਿਆਂ ਦਾ ਪੰਪ ਖੜਾ ਵਾ ਇੱਧਰ ਇਹਨਾਂ ਦਾ ਸਪਰੇਅ ਪੰਪ। ਇਹ ਆਪਣੇ ਉੱਥੇ ਮੁੱਲਾਪੁਰ ਵੀ ਸੀਗਾ ਬਾਈ। ਇੱਧਰ ਆਪਣੇ ਬੂਟੇ ਆ ਗਏ ਬਾਈ, ਜਾਮਣ ਦੇ, ਬਦਾਮ ਦੇ, ਅਮਾਰਪਲੀ, ਅੰਬ, ਲੀਚੀ, ਡਰੈਗਨ ਫਰੂਟ, ਜਾਣੀ ਕਿ ਬਹੁਤ ਸਾਰੇ ਹੀ ਫਰੂਟ ਨੇ ਬਾਈ, ਕਿੰਨੂ ਕਾਨੂ ਵਗੈਰਾ ਸਾਰਾ ਕੁਝ ਹੀ।
ਤੇ ਇੱਧਰ ਆਪਣੇ ਲਸਣ ਲੁਸਣ ਬਾਈ ਸਾਰਾ ਆ ਗਿਆ ਸਮਾਨ। ਇੱਧਰ ਰੈੱਡ ਲੇਡੀ ਪਪੀਤਾ, ਪਰੇ ਮਸੰਮੀ, ਕੈਪਸੂਲ, ਅੰਗੂਰ ਬਾਹਲੇ, ਯਾਨੀ ਕਿ ਯਾਰ ਬਾਈ ਫਰੂਟ ਆ ਇੰਨੇ ਆਪਾਂ ਦੇਖੇ ਨਹੀਂ ਹੋਣੇ। ਇੱਧਰ ਬਾਈ ਉਹਨਾਂ ਦੇ ਹਲ ਆ ਗਏ। ਇਹ ਆਦੇਸ਼ ਐਗਰੋ ਇੰਡਸਟਰੀ ਦੇ ਆ ਕਟਰਾ, ਪਰੇ ਹਲ ਖੜੇ ਆ। ਤੇ ਇੱਧਰ ਆਪਣਾ ਬਿਜਲੀ ਦਾ ਸਮਾਨ ਵਾਲਾ ਆ ਗਿਆ ਵੈਨੀਅਸ ਦਾ ਬਾਈ, ਯਾਨੀ ਕਿ ਬਾਹਲਾ ਜ਼ਿਆਦਾ ਬਾਈ ਵੱਡਾ ਮੇਲਾ ਵਾ। ਡੀਜ਼ਲ ਮਸ਼ੀਨਾਂ ਆ ਗਈਆਂ, ਯਾਨੀ ਕਿ ਡੀਜ਼ਲ ਮਸ਼ੀਨਾਂ ਆ ਗਈਆਂ ਵੀਰੇ। ਇੱਧਰ ਕਰੋ ਚੈੱਕ, ਡਿਜੀਟਲ ਵੀ ਆ, ਦੂਜੇ ਵੀ ਆ। ਇੱਧਰ ਬਾਈ ਆਪਣੇ ਰਿਹਿੰਦ ਵਾਲਿਆਂ ਦਾ ਆ ਗਿਆ ਇਹ। ਉੱਥੇ ਵੀ ਯਾਰ ਪੋਟੈਟੋ ਪਲਾਂਟਰ ਸੀ ਬਾਈ, ਬਹੁਤ ਵਧੀਆ ਬਣਿਆ ਯਾਰ ਪਲਾਟ ਪੋਟੈਟੋ ਪਲਾਂਟਰ। ਕਰੋ ਚੈੱਕ, ਨਵਾਂ ਹੀ ਕੰਪਨੀ ਆਈ ਆ, ਯਾਨੀ ਕਿ ਕਹ ਲਓ ਵੀ ਨਵਾਂ ਹੀ ਇਹਨਾਂ ਨੇ ਬਣਾਇਆ ਪਲਾਂਟਰ ਜਿਹਾ, ਰਿਹਿੰਦ ਵਾਲਿਆਂ ਦਾ ਵਾ। ਬਹੁਤ ਵਧੀਆ ਬਣਿਆ ਯਾਰ ਪਲਾਂਟਰ। ਹਾਂ ਨਹੀਂ ਬਣਿਆ ਵੀ ਬਹੁਤ ਵਧੀਆ ਵਾ। ਆਹ ਦੂਜੀ ਆਪਣੇ ਪੱਠਿਆਂ ਵਾਲੀ ਮਸ਼ੀਨ ਆ ਗਈ ਇਹ ਚ। ਇੱਧਰ ਆਪਣੇ ਬਾਈ ਸਰੂਪ ਆ ਗਏ ਮਹਾਰਾਜ ਸਾਹਿਬ ਦੇ। ਇੱਧਰ ਬਾਈ ਆਪਣੇ ਸਪਰੇਆਂ ਵਗੈਰਾ ਦਾ ਸਾਰਾ ਸਮਾਨ ਮਿਲਦਾ ਵਾ। ਇੱਧਰ ਬਾਈ ਕਰੋ ਫਿਰ ਨਵੀਂ ਸ਼ੋਅ ਚ ਆ ਗਏ। ਇੱਧਰ ਦੋ ਸੌ ਚੁਰੰਜਾ ਮੈਸੀ ਫੋਰ ਵੀਲ ਦੇ ਵਿੱਚ ਬਾਈ, ਬਹੁਤ ਵਧੀਆ ਟਰੈਕਟਰ ਆ ਬਾਈ, ਬਹੁਤ ਜ਼ੋਰ ਮਾਰਦਾ ਵਾ, ਯਾਨੀ ਕਿ ਸੋਹਣਿਆ ਬੰਦਿਆਂ ਤੋਂ ਲਿਆਂਦਾ ਜਿਨ੍ਹਾਂ ਨੇ। ਤੇ ਇੱਧਰ ਆ ਹੈਗਾ ਦੋ ਸੌ ਚੁਰੰਜਾ ਡੀ ਆਈ ਬਾਈ, ਫੋਰ ਵੀਲ ਦੇ ਵਿੱਚ, ਇਹ ਦੂਜੀ ਸ਼ੋਅ 'ਚ ਆ ਗਿਆ। ਤੇ ਆ ਆਪਣੀ ਸਿੱਧੀ ਸ਼ੋਅ 'ਚ ਆ, ਉਹ ਮਿੱਡੀ 'ਚ ਆ। ਹੁਣ ਦੋਨਾਂ ਦੇ ਬਾਈ ਹੈਗੇ ਸ਼ਟਲ ਗੇਅਰ ਦੇ ਵਿੱਚ ਹੀ ਆ ਦੋਨੇ। ਆ ਵੀ ਸ਼ਟਲ ਗੇਅਰ ਦੇ ਵਿੱਚ ਹੀ ਆ। ਇੱਧਰ ਆ ਗਈ ਬਾਈ ਸੇਵਕ ਇੰਪਲੀਮੈਂਟ ਭਾਦਸੋਂ ਵਾਲਿਆਂ ਦੀ ਟਰਾਲੀ, ਕਰਾਉਨੇ ਆ ਇੱਕ ਤੁਹਾਨੂੰ।
ਹਾਂ ਵੀਰੇ, ਇਹਦੀ ਦੇਖ
ਗੇਅਰ ਬ੍ਰੇਕ ਵੀ ਆ ਬਾਈ ਇਹਦੇ ਵਿੱਚ। ਕੀ ਰੇਟ ਹੈ ਇਸ ਟਾਈਮ ਚੱਲ ਰਿਹਾ ਇਹਦਾ?
ਇਹਦਾ ਵੀਰੇ ਬਿਨਾਂ ਟਾਇਰਾਂ ਦਾ ਹੈਗਾ ਸਵਾ ਛੇ ਜੀ।
ਸਵਾ ਛੇ ਦੇ ਵਿੱਚ ਬਿਨਾਂ ਟਾਇਰਾਂ ਤੋਂ।
ਹਾਂਜੀ ਹਾਂਜੀ ਹਾਂ ਵੀਰੇ, ਜੇ ਬਿਨਾਂ ਪੀਟੀ ਤੋਂ ਲੈਣੀ ਹੈ ਤਾਂ ਪੰਜ ਦੀ ਹੈ ਜੀ।
ਇਹ ਬਿਨਾਂ ਪੀਟੀਓ ਤੋਂ ਪੰਜ ਦੀ, ਠੀਕ
ਹਾਂਜੀ।
ਬਿਨਾਂ ਪੀਟੀਓ ਤੋਂ ਬਾਈ ਪੰਜ ਦੀ ਆ ਇਹ।
ਆ।
ਔਰ ਇਹ ਵੀਰੇ ਆ ਉਰੇ ਬੋਸ ਲੱਗਿਆ ਹੋਇਆ ਜੀ, ਗਰੀਸ ਪੁਆਇੰਟ ਵੀ ਦਿੱਤਾ ਹੋਇਆ ਜੀ ਬੋਸ ਨੂੰ।
ਉਦਾਂ ਸਵਾ ਛੇ ਦੀ ਆ, ਠੀਕ ਆ। ਇੱਧਰ ਆਪਣੇ ਆ ਗਏ ਬਾਈ Malkit Singh and sons agri works ਵਾਲਿਆਂ ਦੇ ਦਾਤੀਆਂ ਵਗੈਰਾ, ਖੁਰਪੇ, ਸਾਰਾ ਕੁਝ, ਆਰੀਆਂ ਉਰੀਆਂ, ਸਾਰਾ ਸਮਾਨ ਆ ਬਾਈ। ਕਰੋ ਚੈੱਕ। ਇੱਧਰ ਆ ਦੇਖ ਲਓ, ਆ ਆਪਣੇ ਆ ਕਲੀ ਪਾਉਣ ਵਾਲੀਆਂ ਮਸ਼ੀਨਾਂ, ਕਹੀਆਂ ਕੁਹੀਆਂ, ਤੰਗਲੀਆਂ, ਕਟਰ, ਸਾਰਾ ਸਮਾਨ ਹੀ ਆ ਟੋਟਲੀ ਬਾਈ ਆ। ਇੱਧਰ ਆਪਣੇ K S D agro industry ਵਾਲੇ ਆ ਗਏ ਬਾਈ, ਇਹਨਾਂ ਦੇ ਰੋਟਾਵੇਟਰ ਖੜੇ ਆ, ਕਰੋ ਚੈੱਕ। ਇੱਧਰ ਆਪਣੇ ਬਾਈ ਚੰਨੀ ਰੀਪਰ ਵਾਲੇ ਆ ਗਏ, ਆ ਕਰੋ ਇਹਨਾਂ ਦਾ ਦੂਜਾ ਆਪਣਾ ਹਲ, ਇੱਕ ਆ ਰੀਪਰ ਇਹਨਾਂ ਦਾ ਬਾਈ, ਦੇਖੋ ਬਹੁਤ ਸੋਹਣਾ ਬਣਿਆ ਹੋਇਆ ਰੀਪਰ।
ਆ ਦੇਖੋ ਜੀ, ਅੱਡ ਅੱਡ ਰੇਟ ਲੱਗੇ ਹੋਏ ਆ ਕਿੰਨੇ ਇੰਚੀ ਦੇ ਹਿਸਾਬ ਨਾਲ।
ਆਹ ਸੋਲਰ ਵਾਲਿਆਂ ਦਾ ਆ ਗਿਆ ਬਾਈ। ਇੱਧਰ ਆ ਗਿਆ ਸ਼ਮਸ਼ੇਰ ਵਾਲਿਆਂ ਦੀਆਂ ਤਵੀਆਂ, ਤਵੀਆਂ, ਦੂਆ ਆਪਣਾ ਕਰਾਹ ਖੜਾ ਵਾ ਪਰੇ।
ਸਪਲਾਈ ਨਹੀਂ ਦੇਣੀ।
ਇੱਧਰ ਆਪਣੇ ਜਿੰਦਾ ਖੜਾ ਵਾ ਤਵੀਆਂ ਵਾਲਾ। ਆਹ ਹਲ ਖੜੇ ਆ ਬਾਈ ਉਹਨਾਂ ਦੇ। ਇੱਧਰ ਕਰਾਹ ਖੜਾ, ਪਰੇ ਰੋਟਾਵੇਟਰ। ਕਰੋ ਚੈੱਕ, ਆ ਤਵੀਆਂ ਕਰੋ।
ਆਹ ਹਾਲ ਆ ਗਏ ਬਾਈ ਸ਼ਮਸ਼ੇਰ ਵਾਲੇ।
ਕਿੰਨੇ ਦੀਆਂ ਨੇ ਵੀਰੇ?
ਇਹ ਬਾਈ ਅਠਾਰਾਂ ਤਵੀਆਂ ਇੱਕ ਲੱਖ ਵੀਹ ਹਜ਼ਾਰ ਦੀ। ਇੱਧਰ ਆ ਗਏ ਆਪਣੇ ਬਾਈ ਦਵਾਈਆਂ ਫਸਲਾਂ ਵਾਲੀਆਂ ਸਾਰੀਆਂ ਆ। ਇੱਧਰ ਆਪਣੇ ਪਸ਼ੂਆਂ ਲਈ ਆ ਗਏ, ਮੱਝਾਂ ਗਾਵਾਂ ਡੰਗਰਾਂ ਵਾਲਾ ਸਾਰਾ ਸਮਾਨ, ਸ਼ਹਿਦ ਆ ਗਿਆ ਇੱਧਰ।
ਲੋ ਵੀਰੇ, ਆ ਗਏ ਚਵਾਈ ਵਾਲੀਆਂ ਮਸ਼ੀਨਾਂ।
ਲੋ ਕਰੋ ਚੈੱਕ ਵੀਰੇ, ਬਾਹਲਾ ਬਾਈ ਮੇਲਾ ਭਰਿਆ, ਹਰੇਕ ਚੀਜ਼ ਦੇ ਸਮਾਨ ਯਾਨੀ ਕਿ ਉਰੇ ਹੈਗਾ ਵਾ, ਜਿੰਨਾ ਵੀ ਆਪਾਂ ਕਿਤੇ ਤੁਸੀਂ ਦੇਖਦੇ ਹੋ।
ਚਵਾਈ ਵਾਲੀਆਂ ਮਸ਼ੀਨਾਂ ਦੇਖ ਸਕਦੇ ਹੋ, ਜਿੰਨੇ ਡੰਗਰਾਂ ਦੇ ਹਿਸਾਬ ਨਾਲ ਡੰਗਰਾਂ ਦੇ ਹਿਸਾਬ ਨਾਲ ਬਾਈ, ਜਿੰਨੇ ਡੰਗਰ ਆ ਉਹਨੇ ਕਪੈਸਿਟੀ ਆਉਂਦੀ ਮਸ਼ੀਨ ਲਈ।
ਇੱਧਰ ਆਪਣੇ ਆਹ ਡਾਈ ਵਗੈਰਾ ਸਾਰਾ ਸਮਾਨ ਇੱਧਰ ਆ ਗਿਆ, ਦੇਖ ਲਓ। ਆਹ ਕਰੋ ਬਾਈ ਇੱਧਰ ਚੈੱਕ, ਡੈਰੀ ਫਾਰਮ ਵਾਲਾ ਸਾਰਾ। ਇੱਧਰ ਖੜੀ ਆ ਬਾਈ ਪ੍ਰੀਤ ਵਾਲਿਆਂ ਦੀ ਕਮੈਨ ਨੌ ਸੌ ਸਤਾਸੀ, ਕਰੋ ਚੈੱਕ।
ਆ ਜਾ ਦਿਖਾਓ
ਲਓ ਬਾਈ ਇੱਧਰ ਪ੍ਰੀਤ ਵਾਲਿਆਂ ਦੇ ਆ ਗਿਆ, ਪਹਿਲਾਂ ਕਮੈਨ ਤੁਹਾਨੂੰ ਦਿਖਾਈ ਆ,
ਟੂ ਵੀਲ ਦੇ ਵਿੱਚ ਟਰੈਕਟਰ ਆ।
ਕਰੋ ਚੈੱਕ ਵੀਰੇ। ਸੱਠ ਉਣੰਜਾ ਬਾਈ, ਇੱਧਰ ਵੀ ਸੱਠ ਉਣੰਜਾ, ਇਹ ਲਾਲ ਰੰਗ 'ਚ ਆ, ਉਹ ਪਰੇ ਹਰਾ ਰੰਗ ਆ। ਰੇਟ ਹੈਗਾ ਇਹਦਾ ਬਾਈ ਸੱਤ ਲੱਖ ਪੱਚੀ ਹਜ਼ਾਰ। ਇੱਧਰ ਆ ਸੁਪਰ ਸੀਡਰ ਖੜਾ ਖੜਾ ਵਾ ਬਾਈ ਪੀਡੀਸੀ ਗਰੁੱਪ ਵਾਲਿਆਂ ਦਾ। ਇੱਧਰ ਰੋਟਾਵੇਟਰ ਕਰੋ ਚੈੱਕ, ਆ ਖੜਾ ਬਾਈ ਸੱਠ ਉਣੰਜਾ ਯੋਧਾ,
ਓਕੇ, ਕਿੰਨਾ ਵੀਰੇ, ਕਿੰਨਾ ਕੱਢਦੀ ਹੈ?
ਦੋ ਲੱਖ ਬਾਈ ਨੱਬੇ ਹਜ਼ਾਰ ਦੀ ਹੈ
ਨੱਬੇ ਕਿਲੋਮੀਟਰ ਕੱਢਦੀ ਹੈ।
ਨੱਬੇ ਕਿਲੋਮੀਟਰ ਵੀਰੇ ਕੱਢਦੀ ਆ।
ਹਾਂਜੀ।
ਕਿੰਨਾ ਟਾਈਮ ਕਿੰਨਾ ਲੱਗਦਾ ਇਹਨੂੰ ਜਿਵੇਂ ਚਾਰਜ ਫੁੱਲ ਹੋਣ ਨੂੰ?
ਮੰਨ ਲਓ ਤੁਸੀਂ ਜ਼ੀਰੋ ਤੇ ਚਾਰਜ ਲਾਤੀ ਤੇ ਚਾਰ ਘੰਟਿਆਂ ਦੇ ਵਿੱਚ ਫੁੱਲ ਚਾਰਜ ਹੋ ਜਾਊਗੀ ਤੇ ਚਾਰ ਯੂਨਿਟ ਬਿਜਲੀ ਦੇ ਖਾਣੇ ਆ। ਪੰਜਾਹ ਇਹਦੀ ਟੌਪ ਸਪੀਡ ਰਹਿੰਦੀ ਹੈ।
ਓਕੇ
ਲੀਥੀਅਮ ਬੈਟਰੀ ਹੈ, ਦੋ ਸਾਲ ਦੀ ਉਹਦੀ ਵਾਰੰਟੀ ਰਹਿੰਦੀ ਹੈ। ਇਸ 'ਚ ਆਪਣੇ ਹੋਰ ਵੀ ਕਾਫੀ ਮਾਡਲ ਆਉਂਦੇ ਆ, ਤੁਸੀਂ ਉਹ ਆਪਣੀ ਵਰਕਸ਼ਾਪ ਦਾ ਨੰਬਰ ਹੈਗਾ, ਉਧਰ ਕੰਟੈਕਟ ਕਰ ਲਓ, ਤੁਹਾਨੂੰ WhatsApp ਤੇ ਕੈਟਲੌਗ
ਓਕੇ।
ਇਹ। ਆਪਣੇ ਹਰਿਆਣੇ ਆ ਬਾਈ ਵਰਕਸ਼ਾਪ?
ਸ਼ੇਅਰ ਕਰ ਸਿਰਸਾ ਹਰਿਆਣਾ ਜੀ।
ਸਿਰਸੇ ਹਰਿਆਣੇ ਆ, ਠੀਕ ਆ। ਆ ਬਾਈ ਉਹਨਾਂ ਦਾ ਨੰਬਰ ਹੈਗਾ ਵਾ। ਤੇ ਕਿੰਨੇ ਕਿਲੋਮੀਟਰ ਕੱਢ ਜਾਂਦੀ ਹੈ ਵੀਰੇ ਆਪਣੇ ਚਾਰਜ ਹੋ ਕੇ?
ਇਹ ਵੀਰੇ ਇੱਕ ਚਾਰਜ ਤੇ ਨੱਬੇ ਕਿਲੋਮੀਟਰ।
ਠੀਕ ਆ ਵੀਰੇ, ਕਰੋ ਬਾਈ ਚੈੱਕ ਜੀਪ, ਤਿਆਰ ਵੀ ਬਹੁਤ ਵਧੀਆ ਹੋਈ ਆ ਯਾਰ, ਦੇਖ ਲਓ ਐਨ ਪੂਰੀ ਗੱਲਬਾਤ ਆ ਬਣੀ। ਗ੍ਰੀਨ ਮਾਸਟਰ। ਇੱਧਰ ਬਾਈ ਕਰੋ ਚੈੱਕ ਚੱਕੀਆਂ ਹੱਥ ਨਾਲ ਜਿਹੜੀਆਂ ਆਪਣੀਆਂ ਬੀਬੀਆਂ ਅੱਗੇ ਬੁੜੀਆਂ ਗੇੜਦੀਆਂ ਸੀ। ਇੱਧਰ ਆ ਮੱਖਣੀ ਕੱਢਣ ਵਾਲੀ ਬੰਧਾਣੀ ਆ, ਸਾਰਾ ਕੁਝ ਦੇਖ ਲਓ, ਪੂਰੀਆਂ ਵਧੀਆ ਬਾਈ ਤਿਆਰ ਹੋਈਆਂ ਹੋਈਆਂ ਨੇ। ਆ ਦੇਖ ਲਓ ਸਰਦਾਰ ਇੰਡਸਟਰੀ ਵਾਲਿਆਂ ਦਾ ਭਾਈ। ਆ ਤੁਹਾਨੂੰ ਦਿਖਾਉਣੇ ਆਪਾਂ ਸਭ ਤੋਂ ਵੱਡਾ ਰੋਟਾਵੇਟਰ, ਕਰੋ ਚੈੱਕ, ਅਠਵੰਜਾ ਹਜ਼ਾਰ ਦਾ ਬਾਈ, ਚਾਰ ਫੁੱਟ ਜੀ।
ਚਾਰ ਫੁੱਟ ਦਾ ਬਈ ਛੋਟਾ ਜਿਹਾ ਰੋਟਾਵੇਟਰ ਲੱਗਿਆ।
ਦੇਖੋ ਛੋਟੇ ਆਪਣੇ ਬਾਗਾਂ ਵਿੱਚ। ਇੱਧਰ ਆਹ ਕਰੋ ਚੈੱਕ ਵੀਰੇ,
ਆਹ ਲੱਗਿਆ ਬਈ ਵੱਡਾ ਰੋਟਾਵੇਟਰ ਇਹਨਾਂ ਦਾ।
ਇਹ ਹੋਊ ਦਸ ਗਿਆਰਾਂ ਫੁੱਟ।
ਇਹ ਮੈਨੂੰ ਲੱਗਦਾ
ਇੱਧਰ ਆਪਣੇ ਸੁਪਰ ਸੀਡਰ ਖੜਾ ਬਾਈ, ਕਰੋ ਚੈੱਕ। ਇਹ ਯਾਨੀ ਕਿ ਅੱਗੇ ਤਾਂ ਆਪਾਂ ਇਹਨਾਂ ਦਾ ਦੇਖਿਆ ਨਹੀਂ ਹੈਗਾ ਸਰਦਾਰ ਵਾਲਿਆਂ ਦੇ ਇੰਪਲੀਮੈਂਟ, ਜਿਵੇਂ ਕਹਿ ਲਓ ਹੋਰ ਮੇਲਿਆਂ ਤੇ। ਕਰੋ ਚੈੱਕ ਬਾਈ ਰੋਟਾਵੇਟਰ ਵਧੀਆ ਤਿਆਰ ਹੋਇਆ ਹੋਇਆ ਸਮਾਨ ਬਾਈ ਸਾਰਾ, ਦੇਖੋ ਕਰੋ ਚੈੱਕ।
ਮੰਗਲਵਾਰ।
ਦਸ ਫੁੱਟਾ ਰੋਟਾਵੇਟਰ ਆ ਬਾਈ, ਉਹ ਇੱਕ ਲੱਖ ਵੀਹ ਹਜ਼ਾਰ ਦਾ ਵਾ, ਮੇਲੇ ਕਰਕੇ ਯਾਨੀ ਕਿ ਡਿਸਕਾਊਂਟ ਆ। ਤੇ ਬਾਕੀ ਇੱਧਰ ਚੈੱਕ ਕਰੋ, ਨੌ ਫੁੱਟਾ ਇੱਕ ਲੱਖ ਦਸ ਹਜ਼ਾਰ ਦਾ ਬਾਈ। ਇੱਧਰ ਬਾਈ ਕਰੋ ਚੈੱਕ ਸੋਨਾਲੀਕਾ ਸੱਠ ਫੋਰ ਵੀਲ ਦੇ ਵਿੱਚ। ਇੱਧਰ ਬੀ ਕੇ ਟੀ ਦੇ ਟਾਇਰ ਚੈੱਕ ਕਰੋ ਵੀਰੇ, ਦੇਖੋ ਟਾਇਰ ਬਾਈ ਬੀ ਕੇ ਟੀ ਦੇ, ਕਰੋ ਚੈੱਕ। ਇੱਧਰ ਦੇਖੋ ਬਾਈ, ਇੱਧਰ ਆ ਦਿਖਾਉਂਦੇ ਆ ਤੁਹਾਨੂੰ ਬਾਈ ਚੀਜ਼, ਦੇਖੋ ਟਾਇਰ ਕਿੱਡਾ ਬਾਈ, ਬਾਹਲਾ ਹੀ ਯਾਰ ਨਜਾਇਜ਼ ਹੀ ਵੱਡਾ ਤਾਂ। ਸਤਾਈ ਜ਼ੀਰੋ ਉਣੰਜਾ ਬਾਈ ਨੰਬਰ ਦੇਖੋ ਇਹਦਾ, ਕਰੋ ਚੈੱਕ। ਦੇਖ ਲਓ ਬੰਦੇ ਦਾ ਆਪਣੇ ਦਾ ਛੇ ਫੁੱਟ ਤੋਂ ਉੱਤੇ ਕੱਦ ਆ, ਤਾਂ ਵੀ ਕਿੰਨਾ ਉੱਚਾ ਜਾ ਰਿਹਾ। ਇੱਧਰ ਆ ਬਾਕੀ ਆ ਹੋਰ ਮਾਡਲ ਖੜੇ ਆ ਇਹਨਾਂ ਦੇ, ਦੇਖੋ ਆ ਰੇਡੀਅਲ ਟਾਇਰ ਆ ਗਏ ਇੱਧਰ ਵੀਰੇ ਸਾਰੇ, ਕਰੋ ਚੈੱਕ। ਲਓ ਬਾਈ ਰਾਜਸਥਾਨ ਐਗਰੀ ਵਰਕਸ ਟਰਾਲੀ ਕਰੋ ਚੈੱਕ ਬਾਈ, ਡਬਲ ਹਿੱਸੇ ਵਾਲੀ ਖੜੀ ਆ। ਇਹ ਆਪਣੇ ਚੌਵੀ ਜਾਂ ਛੱਬੀ ਫੁੱਟ ਹੋਊਗੀ ਬਾਈ। ਕਿੰਨੇ ਫੁੱਟੀ ਆ, ਚੌਵੀ ਆ ਕਿ ਛੱਬੀ ਆ? ਚੌਵੀ, ਹਾਂ ਚੌਵੀ ਲੱਗਦੀ ਸੀਗੀ। ਕਰੋ ਚੈੱਕ ਬਾਈ, ਬਹੁਤ ਵਧੀਆ ਰੀਝਾਂ ਨਾਲ ਤਿਆਰ ਕੀਤੀ ਹੋਈ ਆ ਬਾਈ ਉਹਨਾਂ ਨੇ, ਦੇਖ ਲਓ ਪੂਰੀ ਐਨ ਗੱਲਬਾਤ ਆ ਯਾਰ। ਇੱਧਰ ਹਲ ਦੇਖ ਲਓ, ਕਰੋ ਚੈੱਕ ਬਾਈ ਹਲ ਇਹਨਾਂ ਦੇ, ਇਹ ਪੈਂਹਠ ਹਜ਼ਾਰ ਦੇ ਆ। ਇੱਧਰ ਬਾਈ ਆਪਣੇ ਕੇ ਐਸ ਗਰੁੱਪ ਆ ਗਿਆ, ਇਹਨਾਂ ਦੇ ਸੁਪਰ ਸੀਡਰ ਆ, ਜਿੰਦਾ ਖੜਾ ਤਵੀਆਂ ਵਾਲਾ, ਰੋਟਾਵੇਟਰ, ਤੋਤੇ ਹਲ ਖੜੇ ਆ ਪਰੇ। ਇਹ ਆਪਣੇ ਭੂਰ ਵਾਲਿਆਂ ਦੇ ਆ ਗਏ ਬਾਈ ਤੋਤੇ ਹਲ। ਇੱਧਰ ਕਰੋ ਚੈੱਕ, ਪਰੇ ਉਹ ਪਲਾਓ ਆ ਗਏ ਰਿਵਰਸੀਬਲ, ਕਟਰ ਆ ਗਿਆ, ਕਰਾਹ ਆ ਗਿਆ, ਲੇਜ਼ਰ ਕਰਾਹ, ਕਰੋ ਚੈੱਕ ਬਾਈ। ਇੱਧਰ ਬਾਈ ਆ ਗਿਆ ਆਪਣੇ ਭਗਤ ਵਾਰ ਤਲਵੰਡੀ ਭਾਈ ਵਾਲਿਆਂ ਦੀਆਂ ਤਵੀਆਂ, ਕਰੋ ਚੈੱਕ। ਇੱਧਰ ਇਹਨਾਂ ਦਾ ਕਟਰ ਖੜਾ, ਹਲ ਖੜੇ ਆ ਬਾਈ, ਆਹ ਦੇਖ ਲਓ। ਇਹ ਹੈਗਾ ਤੇਰਾਂ ਹਲ, ਮੇਲੇ ਕਰਕੇ ਡਿਸਕਾਊਂਟ ਆ ਹਜ਼ਾਰ ਰੁਪਈਆ, ਇਕਤਾਲੀ ਹਜ਼ਾਰ ਦੇ ਚਾਲੀ ਦੇ ਆ ਮੰਨ ਕੇ ਚੱਲੋ। ਤਿੰਨ ਕੁਆਂਟਲ ਪੈਂਹਠ ਕਿੱਲੋ ਇਹਨਾਂ ਦਾ ਵਜਨ ਆ ਬਾਈ। ਹਲ ਵਧੀਆ ਬਣੇ ਆ ਯਾਰ ਪੂਰੇ। ਦੇਖੋ ਤਲਵੰਡੀ ਭਾਈ ਵਾਲੇ ਹਲ ਮਸ਼ਹੂਰ ਆ ਊਂ ਵੀ। ਤਵੀਆਂ ਬਾਈ ਇੱਕ ਲੱਖ ਤੀਹ ਹਜ਼ਾਰ ਦੀਆਂ ਨੇ, ਦੋ ਹਜ਼ਾਰ ਡਿਸਕਾਊਂਟ ਆ ਵੀ ਇੱਕ ਅਠਾਈ ਦੀਆਂ ਮੇਲੇ ਕਰਕੇ। ਇੱਧਰ ਬਾਈ ਕਰੋ ਚੈੱਕ, ਆਪਣੇ ਮੁੰਡੇ ਗਰੁੱਪ ਵਾਲਿਆਂ ਦੀਆਂ ਟਰਾਲੀਆਂ ਬਣੀਆਂ ਨੇ। ਇਹ ਆਪਣੇ ਬਾਈ ਜਿਹੜਾ ਢਿੱਲੋਂ ਫਰੀਦ ਬਲੌਗ ਬਣਾਉਂਦਾ ਉਹਨਾਂ ਦੀ ਆ ਟਰਾਲੀ। ਇੱਧਰ ਆਪਣੇ ਮਲਕੀਤ ਬਾਈ ਦੀ ਆ ਬਾਈ, ਇਹ ਵੀ ਬਾਈ ਇੱਧਰ ਆਪਣੇ ਬਣਾਉਂਦਾ ਵਾ ਵੀਡੀਓ ਵਗੈਰਾ ਬਲੌਗ ਬਣਾਉਂਦਾ, ਇਹਨਾਂ ਦੀ ਟਰਾਲੀ ਆ ਇਹ, ਵੀਡੀਓ 'ਚ ਦੇਖੀ ਆ ਮੈਂ, ਬਹੁਤ ਸੋਹਣੀ ਬਣੀ ਆ ਬਾਈ ਟਰਾਲੀ।
ਟੈਂਕੀ ਦੇ ਮਗਰ ਆਪਦੀ।
ਹਾਂ ਕਰੋ ਚੈੱਕ ਬਾਈ, ਆ ਵੀ ਮੁੰਡੇ ਗਰੁੱਪ ਵਾਲਿਆਂ ਦੀ ਆ ਬਾਈ। ਆਪਣੀ ਤੇਲ ਵਾਲੀ ਟੈਂਕੀ ਦੇਖੋ ਕਿੰਨੀ ਸੋਹਣੀ ਬਣੀ ਆ ਯਾਰ ਟੈਂਕੀ। ਆ ਛੋਟੀ ਟਰਾਲੀ ਦੇਖ ਲਓ ਯਾਰ ਕਿੰਨੀ ਘੈਂਟ ਬਣੀ ਆ। ਆਹ ਹਲ ਦੇਖ ਲਓ ਬਾਈ ਟਾਇਰਾਂ ਵਾਲੇ, ਪੂਰੇ ਵਧੀਆ ਹਲ ਬਣੇ ਆ ਯਾਰ, ਐਨ ਗੱਲਬਾਤ ਆ। ਉੱਥੇ ਦਾ ਬਾਈ ਸਮਾਨ ਸਾਤੋਂ ਦਿਖਾਇਆ ਨਹੀਂ ਗਿਆ ਸੀ ਚੰਗੀ ਤਰ੍ਹਾਂ, ਯਾਨੀ ਕਿ ਇੰਪਲੀਮੈਂਟ ਸਾਰੇ ਇੱਥੇ ਯਾਨੀ ਕਿ ਠੀਕ ਆ ਵੀ ਜਗ੍ਹਾ ਖੁੱਲੀ 'ਚ ਮੇਲਾ ਲੱਗਿਆ ਵਾ। ਤੇ ਪਰੇ ਬਾਈ ਆਹ ਤੁਹਾਨੂੰ ਦਿਖਾਉਂਦੇ ਆ ਡਬਲ ਹਿੱਸੇ ਵਾਲੀ, ਕਰੋ ਡਬਲ ਹਿੱਸੇ ਵਾਲੀ ਚੈੱਕ ਬਾਈ ਟਰਾਲੀ। ਦੇਖੋ ਇਹ ਵੀ ਬਾਈ ਪੂਰੀ ਰੀਝਾਂ ਨਾਲ ਬਣੀ ਹੋਈ ਆ ਟਰਾਲੀ, ਕਰੋ ਚੈੱਕ ਵੀਰੇ, ਦੇਖ ਲਓ।
ਬਹੁਤ ਵਧੀਆ ਬਣੀ ਆ ਬਾਈ ਟਰਾਲੀ। ਇੱਧਰ ਬਾਕੀ ਕਰੋ ਚੈੱਕ ਬਾਈ, ਨੀਲੇ ਕਲਰ ਦੇ ਵਿੱਚ ਬਲੈਂਕ ਫਾਰਮ। ਬਹੁਤ ਯਾਰ ਬੰਦੇ ਬਾਈ ਟਰਾਲੀਆਂ ਪੂਰੀਆਂ ਐਨ ਨਰੋਈਆਂ ਬਣਾਉਂਦੇ ਆ, ਕੋਈ ਘਾਟ ਨਹੀਂ ਛੱਡਦੇ ਹੈਗੇ। ਦੇਖ ਲਓ ਪੂਰੀ ਗੱਲਬਾਤ ਬਣੀ ਪਈ ਆ। ਬਾਕੀ ਤੁਹਾਨੂੰ ਉਧਰ ਬਾਈ ਕਰਤਾਰ ਵਾਲਿਆਂ ਦੀ ਕਮੈਨ ਦਿਖਾਉਨੇ ਆ, ਕਰਤਾਰ ਚਾਰ ਹਜ਼ਾਰ। ਕਰੋ ਚੈੱਕ ਵੀਰੇ ਕਮੈਨ ਦੀ ਲਓ। ਇੱਧਰ ਆਪਣੇ ਕਰਤਾਰ ਵਾਲਿਆਂ ਦਾ ਬਾਈ ਖੜਾ ਵਾ ਸੁਪਰ ਸੀਡਰ। ਇਹ ਆਪਣੇ ਉੱਥੇ ਵੀ ਆਏ ਸੀ ਬਾਈ ਹੁਣੀ ਮੁੱਲਾਪੁਰ ਵੀ। ਤੇ ਇੱਧਰ ਇਹਨਾਂ ਦਾ ਟਰੈਕਟਰ ਆ ਗਿਆ ਫੋਰ ਵੀਲ ਪੰਤਾਲੀ ਛੱਤੀ, ਕਰੋ ਚੈੱਕ ਵੀਰੇ। ਇੱਧਰ ਬਾਈ ਆ ਗਿਆ ਏਸੀ ਕੈਬਨ, ਕਰੋ ਚੈੱਕ ਉਨਾਹਠ ਛੱਤੀ ਬਾਈ ਏਸੀ ਕੈਬਨ। ਓਏ ਇੱਕ ਮਿੰਟ, ਏਸੀ ਕੈਬਨ ਵੀਰੇ ਕਰੋ ਚੈੱਕ ਅੰਦਰੋਂ, ਦੇਖੋ ਕਿੰਨਾ ਵਧੀਆ ਬਾਈ ਬਣਿਆ ਅੰਦਰੋਂ। ਐਨ ਕੋਈ ਗਰਮੀ ਧੁੱਪ ਯਾਰ ਮੀਂਹ ਕਣੀ ਤੋਂ ਪੂਰਾ ਨਜ਼ਾਰੇਦਾਰ ਆਉਂਦਾ ਬਾਈ ਕੰਮ, ਇੱਕ ਨੰਬਰ ਆ। ਬਹੁਤ ਵਧੀਆ ਯਾਰ ਬਣਾਇਆ ਟਰੈਕਟਰ। ਇੱਧਰ ਬਾਈ ਆਹ ਕਰੋ ਚੈੱਕ ਸੱਤਰ ਛੱਤੀ। ਕਿੰਨੀ ਪਾਵਰ ਆ ਬਾਈ ਇਹਦੀ? ਕਿੰਨੀ ਪਾਵਰ ਆ ਵੀਰੇ?
ਇਹ ਬਾਬਾ ਯਾਰ ਕਿੰਨਾ ਪਾਵਰ ਸੀਗਾ ਇਹ?
ਪਝੱਤਰ ਪਾਵਰ ਆ ਵੀਰੇ, ਕਰੋ ਚੈੱਕ। ਬਹੁਤ ਵਧੀਆ ਬਣਾਇਆ ਬਾਈ ਟਰੈਕਟਰ। ਰੇਟ ਵੀ ਦੱਸਦੇ ਆ ਤੁਹਾਨੂੰ ਕਿੰਨਾ ਇਹਦਾ, ਸੋਲਾਂ ਲੱਖ ਪੰਤਾਲੀ ਹਜ਼ਾਰ ਦਾ ਵਾ ਵੀਰੇ। ਟਰੈਕਟਰ ਦੀ ਲੁੱਕ ਚੈੱਕ ਕਰੋ ਤੁਸੀਂ, ਕੀ ਕਹਿਣਾ ਹੀ ਆ ਟਰੈਕਟਰ ਦੇ ਯਾਰ। ਇਹ ਵੀ ਹੁਣ ਜਾਣੀ ਕਿ ਵਧੀਆ ਬਾਈ ਟਰੈਕਟਰ ਇੰਪਲੀਮੈਂਟ ਹੁਣ ਤਿਆਰ ਕਰਨ ਲੱਗ ਗਏ, ਹੌਲੀ ਹੌਲੀ ਮੈਦਾਨ ਚ ਆਉਣਗੇ। ਆਇਆ ਕੋਈ ਵੀ ਕੰਪਨੀ ਨਵਾਂ ਆਪਦਾ ਇੰਪਲੀਮੈਂਟ ਜਦੋਂ ਬਣਾਉਂਦੀ ਆ ਨਾ, ਛੇਤੀ ਪੈਰ ਨਹੀਂ ਲੱਗਦੇ ਹੈਗੇ। ਹੁਣ ਟਰੈਕਟਰ ਇਹਨਾਂ ਨੇ ਥੋੜਾ ਟਾਈਮ ਹੀ ਹੋਇਆ ਜਿਵੇਂ ਕੱਢਦੇ ਆ ਨੂੰ, ਹੁਣ ਦੇਖ ਲਓ ਪਾਵਰਾਂ 'ਚ ਵਧਾਉਣ ਲੱਗ ਗਏ। ਇੱਧਰ ਬਾਈ ਦੇਖੋ ਆਪਣੇ ਪੰਡਾਲ ਲੱਗਿਆ ਹੋਇਆ ਅੰਦਰ, ਪੂਰਾ ਗਾਉਣ ਵਾਲਾ ਲੱਗ ਗਿਆ ਸਿੰਗਰ। ਦੇਖੋ ਪੂਰੀ ਸਜਾਵਟ ਐਨ ਪੂਰੀ ਵਧੀਆ ਬਾਈ, ਗੱਲਬਾਤ ਬਣੀ ਪਈ ਆ ਪੂਰੀ। ਲੋਕੇਸ਼ਨ ਬਾਈ ਬਾਲੀ ਵਧੀਆ ਵਾ ਅਸਲ ਵਿੱਚ ਵੀ, ਖੁੱਲਾ ਡੁੱਲਾ। ਉੱਥੇ ਦਾ ਯਾਨੀ ਕਿ ਇਕੱਠ ਬਹੁਤ ਸੀ, ਯਾਨੀ ਕਿ ਲੋਕੇਸ਼ਨ ਇੱਕਣ ਹੋਵੇ ਮੇਲੇ ਦੀ ਬਾਈ, ਖੁੱਲੀ ਡੁੱਲੀ ਪੂਰੀ, ਫੇਰ ਬਣਦੀ ਆ ਗੱਲ। ਇੱਧਰ ਬਾਈ ਆਪਣੇ ਆ ਗਿਆ ਮਾਸਟਰ ਮਾਈਂਡ ਵਾਲਿਆਂ ਦਾ four by four boom type spray pump ਆ ਬਾਈ, ਕਰੋ ਚੈੱਕ। ਬਹੁਤ ਯਾਰ ਵਧੀਆ ਬਣਿਆ ਹੋਇਆ ਬਾਈ, ਐਨ ਗੱਲਬਾਤ ਬਣਾਈ ਪਈ ਆ ਬਾਈ ਉਹਨਾਂ ਦੀ ਪੂਰੀ, ਕਰੋ ਚੈੱਕ। ਏਸੀ ਕੈਬਨ ਆ ਬਾਕੀ ਨਾਲੇ ਵੀਰੇ ਦੇਖ ਲਓ, ਨਾਲ ਹੀ ਰਿਓ ਖਨਾਉਣ ਵਾਲਾ ਵਾ ਲਾਇਆ ਆ। ਰੇਟ ਚੈੱਕ ਕਰ ਲਓ ਵੀਰੇ ਤੁਸੀਂ, ਆਹ ਦੇਖ ਲਓ ਬਾਈ, ਟੈਸਟ ਕਰ ਰਹੇ ਆ ਬਾਈ ਹੁਣੀ। ਇੱਧਰ ਬਾਈ ਕਰੋ ਚੈੱਕ ਕੈਮ ਵਾਲਿਆਂ ਦੀ ਮਲਟੀ ਕ੍ਰੌਪ ਟਰੈਕ ਹਾਰਵੈਸਟਰ ਬਾਈ। ਆਪਣੇ ਜਿਹੜਾ ਜਿਵੇਂ ਚੇਨਾ ਵਾਲੀ ਕਹਿ ਦਿੰਦੇ ਹੁੰਦੇ ਆਪਾਂ, ਜਿਵੇਂ ਪੋਪਲਾਈਨ ਹੁੰਦੀ ਆ, ਉੱਕਣਾ ਕਰੋ ਚੈੱਕ ਵੀਰੇ ਯਾਰ, ਐਨ ਗੱਲਬਾਤ ਹੀ ਬਣਾਈ ਪਈ ਆ ਬਾਈ।
ਇੱਧਰ ਬਾਈ ਆਪਣੇ ਆ ਗਈ ਦਸ਼ਮੇਸ਼ ਵਾਲਿਆਂ ਦੀ ਕਮੈਨ, ਕਰੋ ਚੈੱਕ ਵੀਰੇ। ਦੇਖੋ, ਦਸ਼ਮੇਸ਼ ਇਕਾਨਵੇਂ ਸੌ ਬਾਈ, ਕਰੋ ਚੈੱਕ। ਨਵਾਂ ਮਾਡਲ ਕੱਢਿਆ ਬਾਈ ਇਹਨਾਂ ਨੇ, ਬਹੁਤ ਵਧੀਆ ਵਾ। ਤੇ ਇੱਧਰ ਕਟਰ ਖੜਾ ਵਾ ਦਸ਼ਮੇਸ਼ ਵਾਲਿਆਂ ਦਾ, ਕਰੋ ਚੈੱਕ। ਇੱਧਰ ਆਪਣੇ ਆ ਗਈ ਮੱਕੀ ਬੀਜਣ ਵਾਲੀ ਮਸ਼ੀਨ ਬਾਈ, ਦੇਖੋ ਬਹੁਤ ਵਧੀਆ ਬਣਾਤੀ ਬਾਈ ਮਸ਼ੀਨ ਇਹ ਵੀ। ਤੇ ਇੱਧਰ ਆਪਣੇ ਆ ਗਿਆ ਸੁਪਰ ਸੀਡਰ ਆ ਗਿਆ ਵੀਰੇ, ਕਰੋ ਚੈੱਕ। ਆਹ ਰੋਟਾਵੇਟਰ ਆ ਗਿਆ ਬਾਈ ਇੱਧਰ। ਇਹ ਆਪਣੇ ਬਾਈ ਕਮੈਨ ਫੋਰ ਵੀਲ ਆ, ਫੋਰ ਬਾਈ ਫੋਰ ਦੇ ਵਿੱਚ ਆ, ਕਰੋ ਚੈੱਕ ਬਾਈ, ਬਹੁਤ ਸੋਹਣੀ ਬਣੀ ਆ। ਲਓ ਬਾਈ, ਇੱਧਰ ਰਾਇਲ ਐਨਫੀਲਡ ਵੋਲਟ ਆ ਗਏ, ਕਰੋ ਚੈੱਕ। ਇੱਧਰ ਆਪਣੇ ਕਲਾਸਿਕ ਆ ਗਿਆ, ਆ ਦੂਆ ਸਟੈਂਡਰਡ ਆ ਗਿਆ। ਕੀ ਰੇਟ ਆ ਵੀਰੇ ਇਹਦਾ? ਦੋ ਦਸ। ਇਹਦਾ ਵੀਰੇ? ਇਹ ਬਾਈ ਕਲਾਸਿਕ ਦੋ ਪਝੱਤਰ ਦਾ ਵਾ, ਆਹ ਦੋ ਲੱਖ ਦਸ ਹਜ਼ਾਰ ਦਾ ਵਾ।
ਬਾਕੀ ਬਾਈ ਚੱਲਦੇ ਆ ਹੁਣ ਘਰੇ, ਤੇ ਮੇਲਾ ਆਪਾਂ ਦੇਖ ਲਿਆ, ਬਹੁਤ ਵਧੀਆ ਸੀ ਬਾਈ, ਬਹੁਤ ਭਾਰੀ ਇਕੱਠ ਸੀਗਾ। ਮਿਲਦੇ ਆਂ ਬਾਅਦ ਤੁਹਾਨੂੰ ਜਲਦੀ ਨਵੀਂ ਵੀਡੀਓ ਦੇ ਵਿੱਚ, ਤੇ ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਨੂੰ ਪ੍ਰੈਸ ਕਰ ਲਿਓ ਬਾਈ ਸਾਰੀਆਂ ਵੀਡੀਓ ਦੇਖਣ ਲਈ।
ਕਰੋ ਚੈੱਕ ਬਾਈ ਘੋੜੀ।
ਜਦ ਤੱਕ ਬਾਈ ਟੇਕ ਕੇਅਰ ਸਾਰੇ ਭਰਾਵਾਂ ਨੂੰ।